ਚਿੰਤਾ ਦਾ ਵਿਸ਼ਾ ਸਾਰਾ ਪੰਜਾਬ ਦੇਖ ਰਿਹਾ ਹੈ ਕਿ ਜਿਸ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਉਹਨਾਂ ਤੇ ਹਮਲਾ ਹੋਇਆ ਦਰਬਾਰ ਸਾਹਿਬ ਜਾਨਲੇਵਾ ਹਮਲਾ ਹੋਇਆ ਨਹੀਂ ਮੈਂ ਕਹੂੰਗਾ ਪੁਲਿਸ ਦੀ ਮਿਲੀ ਭੁਗਤ ਨਾਲ ਕਰਵਾਇਆ ਗਿਆ ਉਸ ਦਿਨ ਦੇ ਘਟਨਾਕਰਮ ਨੂੰ ਦੇਖ ਕੇ ਅੱਜ ਤੱਕ ਪੰਜਾਬ ਦੇ ਲੋਕ ਬੜੇ ਚਿੰਤਿਤ ਹੈ ਜਿਸ ਤਰ੍ਹਾਂ ਨਾਲ ਪੁਲਿਸ ਤੇ ਪੰਜਾਬ ਦੀ ਸਰਕਾਰ ਇਸ ਇਸ਼ੂ ਦੇ ਵਿੱਚ ਜਿੰਨਾ ਦੀ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਤੁਸੀਂ ਇਹ ਦੇਖੋ ਇੱਕ Z+ ਕੈਟਾਗਰੀ ਪ੍ਰੋਟੈਕਟਿਵ ਹੋਵੇ Z+ ਕੈਟਾਗਰੀ ਪ੍ਰੋਟੈਕਟਿਵ ਵੀ ਗਵਰਨਮੈਂਟ ਆਫ ਇੰਡੀਆ ਦਾ ਹੋਵੇ ਮੈਨੂੰ ਲੱਗਦਾ ਸਾਰੇ ਹਿੰਦੁਸਤਾਨ ਚ 11 ਜਾਂ 12 Z+ ਕੈਟਾਗਰੀ ਪ੍ਰੋਟੈਕਟਿਵਸ ਨੇ ਜਿਨ੍ਹਾਂ ਦੀ ਸਿਕਿਉਰਿਟੀ ਇੱਕ ਬਲੂ ਬੁੱਕ ਤਹਿਤ ਪ੍ਰੋਟੋਕਾਲ ਸਿਸਟਮ ਦੇ ਤਹਿਤ ਚੱਲਦੀ ਹੈ ਕਿਵੇਂ ਸਿਕਿਉਰਿਟੀ ਦੇ ਵਿੱਚ ਲੂਪ ਹੋਲ ਛੱਡੇ ਗਏ ਕਿਵੇਂ ਇੱਕ ਨੋਨ ਕ੍ਰਿਮੀਨਲ ਇੱਕ ਨੋਨ ਹਾਰਡ ਕੋਰ ਟੈਰਰਿਸਟ ਜਿਹਦੇ ਹਟ ਲਿਸਟ ਦੇ ਸਦਾਰ ਸੁਪੀਰ ਸਿੰਘ ਬਾਦਲ 2013 ਤੋਂ ਪੰਜਾਬ ਪੁਲਿਸ ਦੀ ਜਾਣਕਾਰੀ ਚ ਸੀ ਬਾਦਲ ਪਰਿਵਾਰ ਉਹਦੀ ਹਟ ਲਿਸਟ ਤੇ ਸੀ ਉਹ ਇਨਸਾਨ ਜਿਹਦੇ ਆਈਐਸਆਈ ਨਾਲ ਨੋਨ ਲਿੰਕਸ ਹੈ ਬੁੜੈਲ ਜੇਲ ਬ੍ਰੇਕ ਵਰਗੇ ਇੰਪੋਰਟੈਂਟ ਜਾਂ ਮੈਂ ਕਹੂੰਗਾ ਬڑے ਵੱਡੇ ਕਾਰਨਾਮੇ ਜਿਹੜੇ ਉਹਨੇ ਅੰਜਾਮ ਦਿੱਤੇ ਗ੍ਰੇਨੇਡ ਉਹਦੇ ਕੋਲੋਂ ਫੜੀ ਗਈ ਆਰਡੀਐਕਸ ਉਹਦੇ ਕੋਲੋਂ ਫੜੀ ਗਈ ਐਮਪੀ5 ਰਾਈਫਲ ਉਹਦੇ ਕੋਲੋਂ ਫੜੀਆਂ ਗਈਆਂ ਉਸ ਇਨਸਾਨ ਨੂੰ ਕਿਵੇਂ ਸ਼ਰਿਆਮ ਤੁਸੀਂ ਸਾਰਿਆਂ ਨੇ ਦੇਖਿਆ ਸੀ ਸੀਸੀਟੀਵੀਜ਼ ਤੇ ਮੈਂ ਉਹ ਕੱਲ ਦੁਬਾਰਾ ਦੁਹਰਾਉਂਗਾ ਨਹੀਂ ਮੈਂ ਸਿਰਫ ਥੋੜੀ ਜਿਹੀ ਬੈਕਗ੍ਰਾਉਂਡ ਦੀ ਗੱਲ ਕਰ ਰਿਹਾ ਕਿਵੇਂ ਉਹਨੂੰ 2 ਦਿਨ ਉੱਥੇ ਘੁੰਮਣ ਦਿੱਤਾ ਗਿਆ ਖੁੱਲ੍ਹਿਆਂ ਰੈਕੀ ਕਰਕੇ ਉਹਨੇ ਮੁੱਖ ਸਲਾਹਕਾਰ ਉਹਦਾ ਜਿਹੜਾ ਅੰਮ੍ਰਿਤਸਰ ਪੁਲਿਸ ਦਾ ਐਸਪੀ ਹਰਪਾਲ ਸਿੰਘ ਸਮੇਂ-ਸਮੇਂ ਤੇ ਕਿਵੇਂ ਉਹਦੇ ਨਾਲ ਗੁਫ਼ਤਗੂ ਕਰਕੇ ਸਲਾਮ ਅਸ਼ਮਰਾ ਕਰਦੇ ਆ ਕਿ ਕਿਵੇਂ ਤੂੰ ਇਹ ਕੰਮ ਨੂੰ ਅੰਜਾਮ ਦੇ ਕੇ ਤੇ ਨਿਕਲ ਸਕਦਾ ਇਹ ਸਭ ਨੇ ਦੇਖਿਆ ਤੁਸੀਂ ਇਹ ਦੇਖੋ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਵਰਗਾ ਇਨਸਾਨ ਪ੍ਰੋਟੈਕਟਿਵ ਹਾਈ ਪ੍ਰੋਫਾਈਲ ਪੋਲੀਟੀਕਲ ਪਰਸਨੈਲਿਟੀ ਜੇ ਉਹਦੇ ਨਾਲ ਪੰਜਾਬ ਪੁਲਿਸ ਇਸ ਹੱਦ ਤੱਕ ਇੱਕ ਛੜੈਂਟਰ ਚ ਸ਼ਾਮਲ ਹੋ ਸਕਦੀ ਹੈ ਕਿ ਉਹਨਾਂ ਦੀ ਜਾਨ ਤੱਕ ਖੇਡਿਆ ਜਾਵੇ ਤੇ ਆਮ ਇਨਸਾਨ ਦੇ ਦਾ ਹਾਲਾਤ ਪੰਜਾਬ ਚ ਕੀ ਹੋਗੇ ਤੁਸੀਂ ਭਲੀ ਭਾਂਤ ਜਾਣਦੇ ਚਲੋ ਅਟੈਕ ਕਰਵਾਇਆ ਉਹਨਾਂ ਨੇ ਉਹ ਸਭ ਨੇ ਦੇਖਿਆ ਪੰਜਾਬ ਤੱਕ ਹੀ ਦੁਨੀਆ ਭਰ ਵਿੱਚ ਬੈਠੇ ਲੋਕਾਂ ਨੇ ਇੱਕ ਇੱਕ ਬੰਦੇ ਨੇ ਸੀਸੀਟੀਵੀ ਫੁਟੇਜ ਉਹ ਦੇਖੀ ਜਿਹੜੀ ਪਿਛਲੇ ਦਿਨਾਂ ਚ ਸ਼੍ਰੋਮਣੀ ਅਕਾਲੀ ਦਲ ਨੇ ਉਜਾਗਰ ਕੀਤੀਆਂ ਮਜੀਠੀਆ ਸਾਹਿਬ ਨੇ ਪ੍ਰੈਸ ਕਾਨਫਰੰਸਿਸ ਦੇ ਵਿੱਚ ਜਾਗਰ ਕੀਤੀਆਂ ਇੱਕ ਇੱਕ ਸੀਸੀਟੀਵੀ ਰਾਈਨ ਜਿਹੜਾ ਕਿ ਪੁਲਿਸ ਦਾ ਕੰਮ ਸੀ ਉਹ ਸ਼੍ਰੋਮਣੀ ਅਕਾਲੀ ਦਲ ਨੇ ਕਰਕੇ ਇਹ ਪਲੌਟ ਜਿਹੜਾ ਹੈ ਇਹ ਲੋਕਾਂ ਦੇ ਸਾਹਮਣੇ ਐਕਸਪੋਜ਼ ਕੀਤਾ ਹੁਣ ਉਸ ਤੋਂ ਵੀ ਅੱਗੇ ਜਿਹੜੀ ਮੈਂ ਅੱਜ ਗੱਲ ਕਰਨ ਲੱਗਿਆ ਜਿਸ ਇਸ਼ੂ ਤੇ ਅੱਜ ਵੀ ਪ੍ਰੈਸ ਕਾਨਫਰੰਸ ਬੁਲਾਈ ਹੈ ਉਸ ਤੋਂ ਵੀ ਅੱਗੇ ਜਾ ਕੇ ਹੁਣ ਪੰਜਾਬ ਪੁਲਿਸ ਕਿਸ ਹੱਦ ਤੱਕ ਨਰੈਣ ਚੋੜੇ ਨੂੰ ਪ੍ਰੋਟੈਕਟ ਕਰ ਰਹੀ ਹੈ ਤੁਸੀਂ ਇਹ ਵੇਖੋ ਪਹਿਲਾਂ ਤਾਂ ਅੰਮ੍ਰਿਤਸਰ ਪੁਲਿਸ ਦਾ ਬਿਆਨ ਆਉਂਦਾ ਹੈ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਦਾ ਕਿ ਅਸੀਂ ਇਹ ਪਰਰੋਪ ਕਰ ਰਹੇ ਹਾਂ ਜੀ ਸ਼ਹੀਦ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਹ ਸਿੰਪਥੀ ਲੈਣ ਵਾਸਤੇ ਇਹ ਕਿਤੇ ਕਰਵਾਇਆ ਨਾ ਹੋਵੇ ਇੰਨਾ ਸ਼ਰਮਨਾਕ ਬਿਆਨ ਉਹ ਵੀ ਇੱਕ ਐਡੇ ਸੀਨੀਅਰ ਅਫਸਰ ਤੋਂ ਮੈਂ ਹੈਰਾਨ ਐ ਵੀ ਸਰਕਾਰ ਦੇ ਕਿਵੇਂ ਹੱਥ ਟੋਕੇ ਬਣੇ ਆ ਸਪਾਇਨਲੈਸ ਆਫਿਸਰਸ ਜੀ ਨੂੰ ਆਪਾਂ ਕਹਿ ਸਕੀਏ ਕਿ ਇਸ ਹੱਦ ਤੱਕ ਪੋਲਿਟੀਕਲ ਰੰਗਤ ਦੇ ਕੇ ਬਿਆਨਬਾਜ਼ੀ ਪੁਲਿਸ ਦੀ ਅਫੀਸ਼ੀਅਲਸ ਕਰ ਰਹੇ ਐ ਕਿ ਸ਼ਰਮ ਆਉਂਦੀ ਹੈ ਕਹਿੰਦੇ ਆਨੂੰ ਕਿ ਇਹ ਅਫਸਰਾਂ ਨੇ ਪੰਜਾਬ ਪੁਲਿਸ ਦੀ ਵਰਦੀ ਪਾਈ ਹੋਈ ਐ ਐ ਪ੍ਰੋਟੈਕਟ ਕੀਤਾ ਜਾ ਰਿਹਾ ਮੈਨੂੰ ਤਾਂ ਪ੍ਰੋਟੈਕਸ਼ਨ ਤੋਂ ਐ ਲੱਗਦਾ ਹੈ ਕਿ ਜਿਵੇਂ ਕਿਤੇ ਅੰਮ੍ਰਿਤਸਰ ਪੁਲਿਸ ਦਾ ਕੈਟ ਹੀ ਨਾ ਹੋਵੇ ਨਰੇਂਦਰ ਚੋੜਾ ਇਹ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਐ ਕੋਈ ਵੱਡੀ ਗੱਲ ਨਹੀਂ ਜਿਸ ਤਰ੍ਹਾਂ ਨਾਲ ਉਹਨੂੰ ਪ੍ਰੋਟੈਕਟ ਕਰ ਰਿਹਾ ਕਿਉਂਕਿ ਪੰਜਾਬ 'ਚ ਜਦੋਂ ਮਾੜਾ ਦੌਰ ਸੀ ਪੁਲਿਸ ਇਹੋ ਜਿਹੇ ਇਨਸਾਨ ਪਾਲਦੀ ਸੀ ਆਪਦੇ ਕਾਰਨਾਮੇ ਕਰਾਉਂਦੇ ਸੀ ਜਿਵੇਂ ਅੰਮ੍ਰਿਤਸਰ ਪੁਲਿਸ ਨਰੈਣ ਚੋੜੇ ਨੂੰ ਪ੍ਰੋਟੈਕਟ ਕਰਨ ਤੇ ਲੱਗੀ ਹੈ ਕੋਈ ਵੱਡੀ ਗੱਲ ਨਹੀਂ ਕਿ ਅੰਮ੍ਰਿਤਸਰ ਪੁਲਿਸ ਦਾ ਇਹ ਕੈਟ ਹੋਵੇ ਇੰਟਰੋਗੇਸ਼ਨ ਇਸ ਕੱਲ ਦੀ ਵੀ ਹੋਣੀ ਚਾਹੀਦੀ ਉਹਨੂੰ ਪੁਆਇੰਟ ਬਲੈਂਕ ਰੇਂਜ ਦੇ ਵਿੱਚ ਆਉਣ ਦਿੱਤਾ ਗਿਆ 5 ਫੁੱਟ ਦੇ ਨੇੜੇ ਆ ਕੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੈ ਕਿਵੇਂ ਉਹਨੇ ਮਾਰਿਆ ਚਲੋ ਇਹ ਜਿਹਨੂੰ ਜਾ ਕੋ ਰਾਕੇ ਸਾਈਆਂ ਮਾਰ ਸਕੇ ਨਾ ਕੋਈ ਜਿਹਨੂੰ ਪਰਮਾਤਮਾ ਨੇ ਬਖਸ਼ਿਸ਼ ਜਿੰਨੀ ਕੀਤੀ ਉਹਨੇ ਉਨੀ ਉਮਰ ਭੋਗ ਕੇ ਜਾਣਾ ਕੋਈ ਜਿੰਨੀ ਮਰਜ਼ੀ ਇੱਥੇ ਕਾਂਸਪੀਰੇਸੀਸ ਤੇ ਛੜੇਮਤਰ ਰਚੀ ਜਾਵੇ ਹੁਣ ਤੁਸੀਂ ਮੈਂ ਜਿਹੜੀ ਗੱਲ ਅੱਜ ਕਰਨੀ ਚਾਹੁੰਦਾ ਸੀ ਉਸ ਅਕਰੰਸੀ ਐਫ ਆਈ ਆਰ ਤੇ ਆ ਰਿਹਾ ਮੈਂ ਆ ਮੇਰੇ ਕੋਲ ਐਫ ਆਈ ਆਰ ਦੀ ਕਾਪੀ ਹੈ ਜਿਹੜੀ ਰਜਿਸਟਰ ਹੋਈ ਹੈ ਤੁਸੀਂ ਇਹ ਵੇਖੋ ਪੁਲਿਸ ਸਟੇਸ਼ਨ ਈ ਡਿਵੀਜ਼ਨ ਚ ਐਫ ਆਈ ਆਰ ਰਜਿਸਟਰ ਹੋਈ ਹੈ ਡਿਸਟ੍ਰਿਕਟ ਹੈਗਾ ਜੀ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਤਰੀਕ 4 12 2024 ਹੁਣ ਇਸ ਐਫ ਆਈ ਆਰ ਦੇ ਵਿੱਚ ਤੁਸੀਂ ਵੇਖੋ ਕਿਵੇਂ ਇਹ ਐਫ ਆਈ ਆਰ ਇੰਨੀ ਲੂਜ਼ ਐਫ ਆਈ ਆਰ ਕੀਤੀ ਗਈ ਇੰਨੇ ਲੂਪ ਹੋਲ ਸਦੇ ਚ ਜਾਨ ਬੁਝਕੇ ਛੱਡੇ ਗਏ ਤਾਂ ਕਿ ਨਰੈਣ ਚੌੜੇ ਨੂੰ ਇਹ ਨੀ ਰੀਲੀਫ ਮਿਲ ਸਕੇ ਕਿ ਉਹ ਇਸ ਕੇਸ ਤੋਂ ਹੀ ਨਿਕਲ ਜਵੇ ਹੁਣ ਤੁਸੀਂ ਦੇਖੋ ਇਹਨਾਂ ਨੇ ਇਹਦੇ ਚ ਲਿਖਿਆ ਜੀ ਐਫ ਆਈ ਆਰ ਟਾਈਮ ਪੀਰੀਅਡ ਟਾਈਮ ਆਫ ਅਕਰੈਂਸ ਜਿਹੜਾ ਗੋਲੀ ਚੱਲਦੀ ਹੈ 9:30 ਵਜੇ ਸਵੇਰੇ ਇਨਫੋਰਮੇਸ਼ਨ ਰੀਸੀਵਡ ਐਟ ਪੁਲਿਸ ਸਟੇਸ਼ਨ ਥਾਣੇ ਵਿੱਚ ਸੂਚਨਾ ਪ੍ਰਾਪਤ ਹੋਣ ਦੀ ਮਿਤੀ ਅਤੇ ਸਮਾਂ 9:30 ਵਜੇ ਇਹਨਾਂ ਨੇ ਆਪ ਲਿਖਿਆ ਕਿ ਗੋਲੀ ਚੱਲਦੀ ਆ ਅਕਰੈਂਸ ਹੋਈ ਆ 9:30 ਤੇ ਕਹਿੰਦੇ ਥਾਣੇ ਚ ਪਤਾ ਲੱਗਿਆ ਜੀ 3:10 ਦੇ ਦੁਪਹਿਰੇ 6 ਘੰਟਿਆਂ ਬਾਅਦ ਦੁਨੀਆ ਭਰ ਦੇ ਵਿੱਚ ਨਿਊਜ਼ ਫਲੈਸ਼ ਹੋ ਗਈ ਲਾਈਵ ਚੱਲ ਰਿਹਾ ਸੀ ਨਿਊਜ਼ ਫਲੈਸ਼ ਵੀ ਛੱਡੋ ਲਾਈਵ ਚੱਲ ਰਿਹਾ ਸੀ ਅਮਰੀਕਾ ਕੈਨੇਡਾ ਤੱਕ ਤੋਂ ਪੰਜਾਂ ਮਿੰਟਾਂ ਚ ਲੋਕਾਂ ਦੇ ਫੋਨ ਆਉਣ ਲੱਗ ਗਏ ਵੀ ਕੀ ਹੋ ਗਿਆ ਤੇ ਜਿਹੜਾ ਥਾਣਾ 500 ਮੀਟਰ ਤੇ ਉੱਥੇ ਹੈਗਾ ਉਹਦੇ ਚ ਜੀ ਕਹਿੰਦੇ ਸਾਨੂੰ ਜਾਣਕਾਰੀ 6 ਘੰਟਿਆਂ ਬਾਅਦ ਮਿਲੀ ਉਹਨੂੰ ਓਵਰ ਪਾਵਰ ਕੀਤਾ ਸੁਖਬੀਰ ਜੀ ਦੇ ਪਰਸਨਲ ਸਿਕਿਉਰਿਟੀ ਸਟਾਫ ਨੇ ਨਰੈਣ ਚੋੜੇ ਨੂੰ ਜਦੋਂ ਉਹਨੇ ਗੋਲੀ ਚਲਾਈ ਓਵਰ ਪਾਵਰ ਕਰਕੇ ਉਹਨੂੰ ਉਹਦੇ ਤੋਂ ਵੈਪਨ ਖੋਇਆ ਜਿਹੜਾ ਪਿਸਟਲ ਸੀ ਉਹਦਾ ਸਮੇਤ ਵੈਪਨ ਸਮੇਤ ਮੈਗਜ਼ੀਨ ਸਮੇਤ ਉਹ ਖੋਲ ਵਿਦੀਨ 1 ਮਿੰਟ ਸਰਦਾਰ ਸੁਪੀਰ ਸਿੰਘ ਬਾਦਲਦੇ ਸਿਕਿਉਰਿਟੀ ਸਿਸਟਮ ਨੇ ਸਿਕਿਉਰਿਟੀ ਆਫਿਸਰਸ ਨੇ ਏਆਈਟੀ ਸਰਦਾਰ ਹਰਮੀਖ ਸਿੰਘ ਹੋਰਾਂ ਨੇ ਉਹਨੂੰ ਹੈਂਡਓਵਰ ਕਰਤਾ ਸੀ ਹਰਪਾਲ ਸਿੰਘ ਐਸਪੀ ਨੂੰ ਵਿਦੀਨ 1 ਮਿੰਟ ਇਟ ਇਜ਼ ਅ ਮੈਟਰ ਆਫ ਰਿਕਾਰਡ ਤੇ ਪੁਲਿਸ ਸਟੇਸ਼ਨ ਚ ਕਹਿੰਦੇ ਸਾਨੂੰ ਤਲਾਸ਼ ਮਿਲਦੀ ਹੈ 3:10 ਮਿੰਟ ਤੇ ਸਾਡੇ ਤਿੰਨੇ ਐਫਆਈਆਰ ਕੱਟੀ ਜਾਂਦੀ ਐ ਐਗਜ਼ੈਕਟਲੀ ਆਫਟਰ 6 ਆਵਰਸ ਇਹ 6 ਘੰਟਿਆਂ ਦਾ ਡਿਲੇ ਕਿਉਂ ਪਹਿਲੀ ਗੱਲ ਤਾਂ ਜਿਹੜੇ ਲੀਗਲ ਬੰਦੇ ਆ ਉਹ ਇਹ ਜਾਣਦੇ ਆ ਕਿ ਜਿੰਨੀ ਐਫਆਈਆਰ ਚ ਡਿਲੇ ਹੁੰਦੀ ਜਾਵੇ ਓਨੀ ਐਫਆਈਆਰ ਕੋਰਟ ਦੀ ਨਿਗਾਹ ਚ ਸ਼ੱਕ ਦੇ ਘੇਰੇ ਚ ਆਉਣ ਲੱਗ ਜਾਂਦੀ ਆ ਉਹਦਾ ਮੁਲਜ਼ਮ ਨੂੰ ਫਾਇਦਾ ਹੋਣ ਲੱਗ ਜਾਂਦਾ ਹੈ ਮੁਲਜ਼ਮ ਇਹੀ ਪਲੀ ਲੈਂਦਾ ਜੀ ਕਿ ਇਹ 6 ਘੰਟੇ ਜਿਹੜੀ ਡਿਲੇ ਐ ਇਹ ਐਫਆਈਆਰ ਡਾਕਟਰ ਕੀਤੀ ਗਈ ਪਰ ਮੈਂ ਤੁਹਾਨੂੰ ਦੱਸਦਾ ਵੀ ਇਹ ਐਫਆਈਆਰ 6 ਘੰਟਿਆਂ ਬਾਅਦ ਕਿਉਂ ਰਜਿਸਟਰ ਕੀਤੀ ਗਈ ਕਿਉਂਕਿ ਬੜਾ ਕਲੀਅਰ ਵਿਜ਼ੂਅਲ ਲਾਈਵ ਟੈਲੀਵਿਜ਼ਨਸ ਨੇ ਕੈਪਚਰ ਕੀਤਾ ਸੀ ਪਰ ਅੰਮ੍ਰਿਤਸਰ ਪੁਲਿਸ ਨੇ ਆਫਦਾ ਕੈਟ ਨਰੈਣ ਚੌੜਾ ਬਚਾਉਣਾ ਸੀ 6 ਘੰਟੇ ਸਲਾਹਾਂ ਲਿੱਤੀਆਂ ਗਈਆਂ ਲੀਗਲ ਆਫਿਸਰਸ ਦੀਆਂ ਸਲਾਹਾਂ ਲਿੱਤੀਆਂ ਗਈਆਂ ਤੁਸੀਂ ਇਹਨਾਂ ਦੇ ਟੈਲੀਫੋਨ ਫੜੋ ਇਹਨਾਂ ਦੇ ਟੈਲੀਫੋਨ ਜ਼ਬਤ ਕੀਤੇ ਜਾਣ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਐਸਪੀ ਹਰਪਾਲ ਸਿੰਘ ਦਾ ਐਸਐਚਓ ਈ ਡਿਵੀਜ਼ਨ ਦਾ ਸਭ ਦੇ ਪੁਲਿਸ ਟੈਲੀਫੋਨ ਜ਼ਬਤ ਕਰੋ ਜਦ ਤੱਕ ਕਰਕੇ ਉਹਨਾਂ ਦੀ ਜਾਂਚ ਕਰੋ ਕਿਹਦੇ ਕਿਹਦੇ ਨਾਲ ਗੱਲ ਹੋਈ ਤੁਹਾਨੂੰ ਪਤਾ ਲੱਗ ਜੂ ਕਿਹੜੇ ਵਕੀਲਾਂ ਦੀ ਕਿਹੜੇ ਕਿਹੜੇ ਡੀਏ ਦੀ ਏਡੀਏ ਦੀ ਡੀ ਲੀਗਲ ਦੀ ਕਿਹਦੀ ਕਿਹਦੀ ਰਹਿ ਲਿੱਤੀ ਗਈ ਕਿ ਇਹ ਐਫਆਈਆਰ ਦੇ ਵਿੱਚ ਨਰੈਣ ਚੋੜੇ ਨੂੰ ਕਿਵੇਂ ਬਚਾਇਆ ਜਾਵੇ ਹੁਣ ਮੈਂ ਤੁਹਾਨੂੰ ਅੱਗੇ ਦੱਸਦਾ ਕਿ ਇਹ ਐਫਆਈਆਰ ਦੇ ਵਿੱਚ ਤੁਸੀਂ ਵੇਖੋ ਸ਼ਰਮ ਦੀ ਗੱਲ ਹੈ ਮਤਲਬ ਇਹ ਹੈਰਾਨੀ ਨਹੀਂ ਇਹ ਸ਼ਰਮ ਦੀ ਗੱਲ ਹੈ ਮੈਂ ਫੇਰ ਉਸ ਗੱਲ ਤੇ ਆਉਣਾ ਕਿ ਸਰ ਸੁਖਬੀਰ ਸਿੰਘ ਬਾਦਲ ਡਿਪਟੀ ਚੀਫ ਮਿਨਿਸਟਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਲਾਈਵ ਟੈਲੀਵਿਜ਼ਨ ਤੇ ਉਹਨਾਂ ਤੇ ਕਾਤਲਾਨਾ ਹਮਲਾ ਹੁੰਦਾ ਪੁਆਇੰਟ ਬਲੈਂਕ ਰੇਂਜ ਤੇ ਆ ਕੇ ਇੱਕ ਬੰਦਾ 9mm ਦੇ ਪਿਸਤਲ ਨਾਲ ਇੱਕ ਨੋਨ 테ਰਰਿਸਟ ਕ੍ਰਿਮੀਨਲ ISI 에이ਜెంట్ ਗੋਲੀ ਚ ਲਾਉਂਦਾ ਤੇ ਉਹ ਐਫਆਈਆਰ ਨੂੰ ਕਿਵੇਂ ਪੁਲਿਸ ਡਾਕਟਰ ਕਰ ਸਕਦੀ ਹੈ ਉਸ ਐਫਆਈਆਰ ਨੂੰ ਕਿਵੇਂ ਕਮਜ਼ੋਰ ਕਰ ਸਕਦੀ ਹੈ ਜੇ ਉਹ ਇਹੋ ਜਿਹੇ ਇਨਸਾਨ ਤੇ ਹੋਏ ਅਟੈਕ ਦੇ ਵਿੱਚ ਇਹੋ ਜੀ ਪੁਲਿਸ ਦੀ ਕਾਰਗੁਜ਼ਾਰੀ ਹੈ ਮੈਂ ਫੇਰ ਉਹੀ ਗੱਲ ਕਹਿੰਦਾ ਫਿਰ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਅੱਜ ਪੁਲਿਸ ਕਿਵੇਂ ਖਿਲਵਾੜ ਕਰ ਰਹੀ ਹੈ ਉਹ ਆਪਾਂ ਸਾਰੇ ਸਮਝ ਸਕਦੇ ਹੁਣ ਮੈਂ ਤੁਹਾਨੂੰ ਐਫ ਆਈ ਆਰ ਪੜ੍ਹ ਕੇ ਦੱਸਦਾ ਤੁਸੀਂ ਵੀ ਹੈਰਾਨ ਰਹਿ ਜਾਓਗੇ ਐਫ ਆਈ ਆਰ ਮੁਖ ਮੁਨਸ਼ੀ ਥਾਣਾ ਈ ਡਿਵੀਜ਼ਨ ਅਮਰਸਰ ਸ਼ਹਿਰ ਸਤਸ੍ਰੀ ਅਕਾਲ ਅੱਜ ਇਨਸਪੈਕਟਰ ਐਸ ਐਚ ਓ ਸਮੇਤ ਐਸ ਆਈ ਬਲਬੀਰ ਸਿੰਘ ਇਨਚਾਰਜ ਚੌਕੀ ਗਲਿਆਰਾ ਏ ਐਸ ਆਈ ਮਨਜੀਤ ਸਿੰਘ ਏ ਐਸ ਆਈ ਬਲਜੀਤ ਸਿੰਘ ਏ ਐਸ ਆਈ ਸਤੰਦਰ ਕੁਮ ਸਿੰਦਰ ਕੁਮਾਰ ਏ ਐਸ ਆਈ ਜਸਬੀਰ ਸਿੰਘ ਹੈੱਡ ਕਨਸਟੇਬਲ ਕੁਲਵਿੰਦਰ ਸਿੰਘ ਕਨਸਟੇਬਲ ਵਿਕਰਮਜੀਤ ਸਿੰਘ ਬਾਸਵਾਰੀ ਸਰਕਾਰੀ ਗੱਡੀ ਸਮੇਤ ਡਰਾਈਵਰ ਕਾਂਸਟੇਬਲ ਬਰਿੰਦਰਜੀਤ ਸਿੰਘ ਲੌਂਡ ਆਰਡਰ ਡਿਊਟੀ ਦੇ ਸੰਬੰਧ ਵਿੱਚ ਪਲਾਜ਼ਾ ਘੰਟਾਕਰ ਅੰਮ੍ਰਿਤਸਰ ਮੌਜੂਦ ਸੀ ਕਿ ਪਤਾ ਲੱਗਾ ਕਿ ਘੰਟਾਕਰ ਦੀ ਦਰਸ਼ਨੀ ਦਿਉੜੀ ਦੇ ਬਾਹਰ ਸੁਖਵੀਰ ਸਿੰਘ ਬਾਦਲ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾਕਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਹੁਣ ਸੁਣ ਲਓ ਜੀ ਇੱਥੋਂ ਹੁਣ ਸ਼ੁਰੂ ਹੁੰਦੀ ਹੈ ਮੇਨ ਐਫ ਆਈ ਆਰ ਕਿ ਸ੍ਰੀ ਦਰਬਾਰ ਸਾਹਿਬ ਨੂੰ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੇ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਅਚਾਨਕ ਇੱਕ ਵਿਅਕਤੀ ਆਪਦਾ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਇਹ ਨਹੀਂ ਲਿਖਿਆ ਕਿ ਹਮਲਾ ਹੋਇਆ ਬੜਾ ਵੱਡਾ ਅੰਤਰ ਆ ਜਾਂਦਾ ਹੈ ਕਿਸੇ ਚੀਜ਼ ਦੀ ਇੰਟੈਂਸ਼ਨ ਹੋਣਾ ਤੇ ਕਿਸੇ ਚੀਜ਼ ਨੂੰ ਅੰਜਾਮ ਦੇਣਾ ਇਹ ਬਹੁਤ ਵੱਡਾ ਅੰਤਰ ਕਾਨੂੰਨ ਦੇ ਵਿੱਚ ਹੈ ਹਮਲਾ ਕਰਨ ਲੱਗਾ ਸੀ ਤੇ ਹਮਲਾ ਕੀਤਾ ਦੇ ਵਿੱਚ ਬੜਾ ਵੱਡਾ ਅੰਤਰ ਹੈ ਉਹ ਸੀਸੀਟੀਵੀ ਸਭ ਨੇ ਦੇਖੀ ਮੈਂ ਤੁਹਾਨੂੰ ਦੁਬਾਰਾ ਇੱਕ ਵਾਰੀ ਰੀਫਰੈਸ਼ ਕਰ ਦੂੰਗਾ ਹਮਲਾ ਕਰਨ ਲੱਗਾ ਸੀ ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਤੀ ਨਾਲ ਕੰਮ ਕਰਦਿਆਂ ਛੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ ਕਹਿੰਦੇ ਜੀ ਜਦੋਂ ਉਹਦੇ ਤੇ ਸਿਕਿਉਰਿਟੀ ਸਟਾਫ ਨੇ ਪਹਿਲੀ ਗੱਲ ਤਾਂ ਮੈਂ ਇਹ ਕਰਦਿਆਂ ਕਿਉਂ ਅੰਮ੍ਰਿਤਸਰ ਪੁਲਿਸ ਦੇ ਜਿਹੜੇ 175 ਇਹ ਕਹਿੰਦੇ ਬੰਦੇ ਲਾਏ ਸੀ ਪਹਿਲਾਂ ਤਾਂ ਉਹ ਕਿਸੇ ਕੈਮਰੇ 'ਚ ਨਜ਼ਰ ਨਹੀਂ ਆਉਂਦੇ ਉਹਨਾਂ ਵਿੱਚੋਂ ਕੋਈ ਨਹੀਂ ਸੀ 25 ਸਾਲ ਪੁਰਾਣਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਇੱਕ ਜਿਹੜਾ ਪੀਐਸਓ ਜਸਬੀਰ ਸਿੰਘ ਚੱਲਦਾ ਉਹਨੇ ਆਪਣੀ ਜਾਨ ਤੇ ਖੇਡ ਕੇ ਬਚਾਇਆ ਇਹਦੇ 'ਚ ਪੰਜਾਬ ਪੁਲਿਸ ਕੋਈ ਕ੍ਰੈਡਿਟ ਨਹੀਂ ਲੈ ਸਕਦੀ ਹੁਣ ਉਹ ਕਹਿੰਦੇ ਜੀ ਆ ਮੈਂ ਫੇਰ ਲਾਈਨ ਪੜਦਿਆਂ ਛੱਠੀ ਕਾਬੂ ਪਾ ਲਿਆ ਗੁੱਥਮ-ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ ਉਹ ਕਹਿੰਦੇ ਜੀ ਜਦੋਂ ਉਹਨੂੰ ਕਾਬੂ ਪਾ ਲਿਆ ਉਹਦੀ ਗੁੱਥਮ-ਗੁੱਥੀ ਹੋਣ ਲੱਗ ਗਈ ਤੇ ਇੱਕ ਹਵਾਈ ਫਾਇਰ ਵੀ ਚੱਲ ਗਿਆ ਹਾਲਾਂਕਿ ਹਰ ਬੰਦੇ ਨੇ ਦੇਖਿਆ ਯਾਰ ਸ਼ਰਮ ਹੋਣੀ ਚਾਹੀਦੀ ਅੰਮ੍ਰਿਤਸਰ ਪੁਲਿਸ ਨੂੰ ਇਸ ਐਫਆਈਆਰ ਤੇ ਬੱਚੇ-ਬੱਚੇ ਨੇ ਦੇਖਿਆ ਕਿ ਪਹਿਲਾਂ ਉਹਨੇ ਗੋਲੀ ਚਲਾਈ ਗੋਲੀ ਚਲਾਉਣ ਤੋਂ ਬਾਅਦ ਗੁੱਥਮ-ਗੁੱਥੀ ਹੁੰਦੇ ਆ ਉਹ ਇਹ ਕਹਿੰਦੇ ਜੀ ਕਿ ਗੁੱਥਮ-ਗੁੱਥੀ ਹੁੰਦਿਆਂ ਹਵਾਈ ਫਾਇਰ ਚੱਲ ਗਿਆ ਹੁਣ ਇਹਦੇ ਇਸ ਮੁਤਾਬਕ ਤਾਂ ਕੁੱਤਮ ਕੁੱਤੀ ਉਹ ਮੈਂ ਹੋ ਸਕਦਾ ਹੈ ਜਸਬੀਰ ਸਿੰਘ ਤੋਂ ਹੀ ਚੱਲ ਗਿਆ ਹੋਵੇ ਕਿਸੇ ਤੋਂ ਵੀ ਚੱਲ ਸਕਦਾ ਕੁੱਤਮ ਕੁੱਤੀ ਹੁੰਦੀਆਂ ਇਹ ਤਾਂ ਨਰੈਣ ਚੋੜੇ ਨੂੰ ਤਾਂ ਕਲੀਨ ਚਿੱਟ ਦੇਤੀ ਇਹਨਾਂ ਨੇ ਹਵਾਈ ਫਾਇਰ ਨਹੀਂ ਸੀ ਨਾਲੇ ਉਹ ਉਹ ਦਿਉੜੀ ਦੇ ਵਿੱਚ ਫਾਇਰ ਅੱਜ ਵੀ ਵੱਜਿਆ ਹੋਇਆ ਹੈ ਜੇ ਬੰਤੇ ਦੇ ਸਿਰ ਦੇ 4 ਫੁੱਟ ਉੱਤੋਂ ਦੀ ਫਾਇਰ ਵੱਜ ਜੇ ਤੇ ਫਿਰ ਤੁਸੀਂ ਕਿਸ ਨੂੰ ਹਵਾਈ ਫਾਇਰ ਕਹੋਗੇ ਦੂਜਾ ਫਾਇਰ ਕਿਹਨੂੰ ਕਹੋਗੇ ਜਿਹੜਾ ਸਿੱਧਾ ਹਿੱਕ 'ਚ ਵੱਜੇ ਉਹ ਉਹ ਫਾਇਰ ਹੈ ਜਾਂ ਜਿਹੜਾ ਸਿਰ ਦੇ ਵਿੱਚ ਵੱਜੇ ਉਹ ਫਾਇਰ ਹੈ ਜੇ ਸਿਰ ਤੋਂ 2 ਫੁੱਟ ਉੱਤੇ ਫਾਇਰ ਟੱਪੀ ਉਹਨੂੰ ਹਵਾਈ ਫਾਇਰ ਕਿਹਨੋਂਗੇ ਤੁਸੀਂ ਕਹਿੰਦੇ ਹਵਾਈ ਫਾਇਰ ਹੋ ਗਿਆ ਜੀ ਗੁੱਥਮ ਗੁੱਥੀ ਹੁੰਦਿਆਂ ਹਮਲਾ ਕਰਨ ਲੱਗਿਆ ਸੀ ਉਹਨੂੰ ਜਦੋਂ ਫੜਿਆ ਪੁਲਿਸ ਵਾਲਿਆਂ ਨੇ ਤੇ ਗੁੱਥਮ ਗੁੱਥੀ ਹੁੰਦਿਆਂ ਹਵਾਈ ਫਾਇਰ ਹੋ ਗਿਆ ਆ ਐਫ ਆਈ ਆਰ ਹੈ ਜਿਸ ਦਾ ਸਰ ਸੁਖਬੀਰ ਸਿੰਘ ਬਾਦਲ ਤੇ ਜਿਹੜਾ ਕਾਤਲਾਨਾ ਹਮਲਾ ਆਈਐਸਆਈ ਏਜੰਟ ਅੰਮ੍ਰਿਤਸਰ ਪੁਲਿਸ ਦੇ ਕੈਪ ਨਰੈਣ ਚੋੜੇ ਨੇ ਕੀਤਾ ਇੱਕ ਵਾਰੀ ਵੀਡੀਓ ਦਿਖਾ ਦੇ ਵੈਸੇ ਤਾਂ ਸਭ ਨੇ ਦੇਖੀ ਉਹ 10 ਸਕਿੰਟ ਦੀ ਵੀਡੀਓ ਹੀ ਹੈ ਆ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹ ਗੁੱਥਮ-ਗੁੱਥੀ ਹੁੰਦੇ ਆ ਫਾਇਰ ਹੋਇਆ ਕਿ ਫਾਇਰ ਹੋਣ ਤੋਂ ਬਾਅਦ ਗੁੱਥਮ-ਗੁੱਥੀ ਹੋਏ ਆ ਉਹਨੇ ਫੜ ਲਿਆ ਫਾਇਰ ਕਰਨ ਤੋਂ ਬਾਅਦ ਉਹਨੇ ਫੜ ਲਿਆ ਜੀ ਮੁੜ ਕੇ ਗੁੱਥਮ-ਗੁੱਥੀ ਹੁੰਦੇ ਆ ਤੇ ਉਹਦੇ ਤੋਂ ਪਿਸਟੋਲ ਉਹ ਕੋ ਲੈਂਦਾ ਸੋ ਆ ਜਿਹੜੀ ਐਫ ਆਈ ਆਰ ਹੈ ਇਹ ਪੰਜਾਬ ਪੁਲਿਸ ਨੇ ਇਸ ਕੰਮ ਦੇ ਵਿੱਚ ਕੀਤੀ ਆ ਤੇ ਐਫ ਆਈ ਆਰ ਰਜਿਸਟਰ ਹੋਈ ਹੈ ਜੀ ਇਹ ਐਸ ਐਚ ਓ ਈ ਡਿਵੀਜ਼ਨ ਉਹਦੇ ਬਿਆਨਾਂ ਤੇ ਹਰ ਸੰਦੀਪ ਸਿੰਘ ਐਸ ਐਚ ਓ ਈ ਡਿਵੀਜ਼ਨ ਦੇ ਬਿਆਨਾਂ ਤੇ ਮੇਰਾ ਇੱਕ ਸਵਾਲ ਹੋਰ ਆ ਇਹਨਾਂ ਨੂੰ ਕਿ ਜਿਹੜਾ ਜਸਬੀਰ ਸਿੰਘ ਜਿਨੇ ਫਰਸਟ ਹੈਂਡ ਐਟੈਕ ਫਾਇਲ ਕੀਤਾ ਜਿਹੜਾ ਮੌਕੇ ਦਾ ਚਸ਼ਮਦੀਤ ਗਵਾਹ ਹੈ ਉਹਦੇ ਬਿਆਨਾਂ ਤੇ ਐਫਆਈਆਰ ਕਿਉਂ ਨਹੀਂ ਕੀਤੀ ਗਈ ਇਹ ਐਫਆਈਆਰ ਹਰ ਸੰਦੀਪ ਸਿੰਘ ਜਿਹੜਾ ਉੱਥੇ ਮੌਜੂਦ ਹੀ ਨਹੀਂ ਸੀ ਜਿਹੜੇ ਕਹਿੰਦੇ ਸਾਨੂੰ ਪਤਾ ਹੀ 6 ਘੰਟਿਆਂ ਬਾਅਦ ਲੱਗਿਆ ਤੇ ਫਿਰ ਉਹਦੇ ਬਿਆਨਾਂ ਤੇ ਐਫਆਈਆਰ ਕਿਉਂ ਹੋ ਰਹੀ ਹੈ ਜੀ ਇਹ ਦਿਸ ਇਜ਼ ਅ ਅਨਦਰ ਕੁਐਸਚਨ ਥੈਟ ਆ ਵਾਂਟ ਟੂ ਰੇਜ਼ ਐਸਆਈ ਜਸਵੀਰ ਸਿੰਘ ਨਰੈਣ ਚੋੜੇ ਨੂੰ ਦੇਖਦਾ ਆਉਂਦੇ ਨੂੰ ਜਦੋਂ ਨੂੰ ਉਹਨੂੰ ਫੜਨ ਲੱਗਦਾ ਨਰੈਣ ਚੋੜਾ ਸਿੱਧਾ ਫਾਇਰ ਸੁਪੀਰ ਸਿੰਘ ਬਾਦਲਵਾਲ ਕਰਦਾ ਚਲੋ ਜਸਬੀਰ ਸਿੰਘ ਦਾ ਹੱਥ ਵੱਜ ਗਿਆ 2 ਫੁੱਟ ਉੱਤੋਂ ਦੀ ਟੱਪ ਗਿਆ ਜਿਹੜਾ ਉਹ ਸੁਖਬੀਰ ਜੀ ਦੇ ਨਾਲ ਦੂਸਰਾ ਖੜਾ ਸੀ ਇਹਨਾਂ ਦਾ ਪੀਐਸਓ ਉਹਦੇ ਤਾਂ ਕੰਨ ਕੋਲ ਦੀ ਗੋਲੀ ਟੱਪੀ ਐ ਅੱਜ ਗੋਲੀ ਉਹ ਦਿਉੜੀ ਦੇ ਵਿੱਚ ਵੱਜੀ ਹੋਈ ਐ ਤੇ ਫਿਰ ਇਹਨੂੰ ਤੁਸੀਂ ਕਿਵੇਂ ਕਹੋਗੇ ਜੀ ਹਵਾਇਫਾਇਰ ਤੇ ਕੀ ਲਗਾਉਣਾ ਚਾਹੁੰਦੀ ਸੀ ਕਿ ਕਾਨੂੰ ਹਰਸਨਦੀਪ ਨੂੰ ਤਾਂ ਜਿੱਥੇ ਮਰਜ਼ੀ ਮੋਕਰਾ ਲਾਂਗੇ ਅਸੀਂ ਜਿਹੜਾ ਮੌਕੇ ਦਾ ਮੌਜੂਦ ਗਵਾਹ who is involved in this ਜਿਨੇ ਐਟੈਕ ਫਾਇਲ ਕੀਤਾ ਜਿਹਦੀਆਂ ਅੱਖਾਂ ਸਾਹਮਣੇ ਹੋਇਆ ਉਦੇ ਬਿਆਨਾਂ ਤੇ ਐਫਆਈਆਰ ਕਿਉਂ ਨਹੀਂ ਕੀਤੀ ਗਈ ਹੈ ਹਰ ਸੰਦੀਪ ਸਿੰਘ ਦੇ ਬਿਆਨਾਂ ਤੇ ਐਫਆਈਆਰ ਕਿਉਂ ਕੀਤੀ ਗਈ ਹੈ ਇਸ ਗੱਲ ਦਾ ਵੀ ਅੰਮ੍ਰਿਤਸਰ ਪੁਲਿਸ ਜਵਾਬ ਦੇਵੇ ਜੋ ਹਾਲਾਤ ਹੁਣ ਬਣੇ ਹੋਏ ਹੈ ਜੀ ਕਿ ਇੱਕ ਐਡੇ ਡਰੇਡਡ ਕ੍ਰਿਮੀਨਲ ਨੂੰ ਜਿਸ ਤਰ੍ਹਾਂ ਨਾਲ ਪੰਜਾਬ ਪੁਲਿਸ ਬਲੇਟੈਂਟਲੀ ਪ੍ਰੋਟੈਕਟ ਕਰਨ ਤੇ ਲੱਗੀ ਹੋਈ ਹੈ ਇਸ ਗੱਲ ਦੀ ਉਹਨਾਂ ਨੂੰ ਕੋਈ ਚਿੰਤਾ ਕੋਈ ਫਿਕਰ ਕੋਈ ਸ਼ਰਮ ਨਹੀਂ ਕਿ ਇੱਕ ਅਟੈਕ ਦੇ ਵਿੱਚ ਇੱਕ ਪੰਜਾਬ ਦੀ ਰੀਜਨਲ ਪਾਰਟੀ ਸਭ ਤੋਂ ਪੁਰਾਣੀ ਹਿੰਦੁਸਤਾਨ ਦੀ ਰੀਜਨਲ ਪਾਰਟੀ ਦਾ ਮੁਖੀ ਪੰਜਾਬ ਦੇ ਜਿਹਨੇ 10 ਸਾਲ ਮੁੱਖ ਮੰਤਰੀ ਰਿਹਾ ਹੋਵੇ ਉਹਦੀ ਜਾਨ ਬਚ ਗਈ ਪਰ ਉਸ ਬੰਦੇ ਨੂੰ ਇੰਨੀ ਬ੍ਰੀਟੈਂਟਲੀ ਪ੍ਰੋਟੈਕਟ ਕਰ ਰਹੇ ਜਿਹਦੇ ਤੇ 35 ਐਫ ਆਈ ਆਰਸ ਐ 1980 ਤੋਂ ਪਾਕਿਸਤਾਨ ਉਧਾਉਣਾ ਜਾਣਾ ਨਾ ਨੋਨ ਰਿਕਾਰਡ ਐ ਅੰਮ੍ਰਿਤਸਰ ਪੁਲਿਸ ਦੇ ਵਿੱਚ ਜਿੰਨੇ ਪੋਸਟਡ ਅਫਸਰ ਐ ਇੱਕ ਇੱਕ ਅਫਸਰ ਉਹਨੂੰ ਬਾਈ ਫੇਸ ਬਾਈ ਨੇਮ ਚੰਗੀ ਤਰ੍ਹਾਂ ਜਾਣਦਾ ਪਛਾਣਦਾ ਐ ਦੋ ਦਿਨਾਂ ਤੋਂ ਸਾਰੀ ਪੁਲਿਸ ਉੱਥੇ ਘਰਦੀ ਫਿਰਦੀ ਸੀ ਕਿ ਚੌੜਾ ਇੱਥੇ ਫਿਰਦਾ ਚੌੜਾ ਇੱਥੇ ਫਿਰਦਾ ਤੇ ਫਿਰ ਕਿ ਨਾਨਕੀ ਆਇਆ ਸੀ ਉਹ ਕਿਉਂ ਨਹੀਂ ਫੜ ਕੇ ਉਹਦੇ ਤੇ ਪਰਚਾ ਦੇ ਕੇ ਉਹਨੂੰ ਡਿਟੇਨ ਕਿਉਂ ਨਹੀਂ ਕੀਤਾ ਹੋਰ ਨਹੀਂ ਕੁਝ ਕਰਨਾ ਸੀ 755 ਚ ਡਿਟੇਨ ਕਰਦੇ ਉਹਨੂੰ ਪਤਾ ਹੈ ਤੁਹਾਨੂੰ 2013 ਦੀਆਂ ਸਟੇਟਮੈਂਟਸ ਹੈ ਕਿ ਬਾਦਲ ਪਰਿਵਾਰ ਮੇਰਾ ਮੁੱਖ ਨਿਸ਼ਾਨਾ ਹੈ ਫਿਰ ਉਹਨੂੰ ਕਿਉਂ ਉੱਥੇ ਰੱਖਿਆ ਗਿਆ ਕੀ ਇਹ ਜਿਵੇਂ ਅੱਜ ਕੱਲ ਪਰਲਮੈਂਟ ਚ ਚੱਲ ਰਿਹਾ ਹੈ ਨਾ ਮੋਦੀ ਅਡਾਨੀ ਭਾਈ ਭਾਈ ਕੀ ਇਹ ਬੌਬੀ ਪੁੱਲਰ ਤੇ ਨਰੈਣ ਚੌੜਾ ਭਾਈ ਭਾਈ ਹੈ ਇਸ ਲੈਵਲ ਦੀ ਪ੍ਰੋਟੈਕਸ਼ਨ ਉਹਨੂੰ ਮਿਲ ਰਹੀ ਹੈ ਮੈਂ ਤਾਂ ਕਹੂੰਗਾ ਬੁੱਲਰ ਚੌੜਾ ਭਾਈ ਭਾਈ ਹੈ ਇੰਨੀ ਪ੍ਰੋਟੈਕਸ਼ਨ ਤਾਂ ਕੋਈ ਆਉਤੇ ਸਕੇ ਭਰਾ ਨੂੰ ਨਹੀਂ ਦੇ ਸਕਦਾ ਜਿੰਨੀ ਇਹ ਚੌੜੇ ਨੂੰ ਦੇ ਰਿਆ ਇਹ ਹਾਲਾਤ ਬਣ ਗਏ ਜੀ ਉੱਥੇ ਮੈਂ ਅੰਮ੍ਰਿਤਸਰ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਪੰਜਾਬ ਦੀ ਸਰਕਾਰ ਨੂੰ ਕਿਉਂਕਿ ਦੇਖੋ ਇਹ ਇਨਵੋਲਵਮੈਂਟ ਹੈ ਨਾ ਜਿਹੜੀ ਬੋਬੀ ਪੁੱਲਰ ਹੋਰੀ ਅੰਮ੍ਰਿਤਸਰ ਪੁਲਿਸ ਐਸਪੀ ਹਰਪਾਲ ਸਿੰਘ ਇਹ ਸਾਰੇ ਮੋਰੇ ਆ ਜਿਵੇਂ ਚੈਸ ਦੀ ਗੇਮ ਤੇ ਪਿਆਦੇ ਹੁੰਦੇ ਆ ਇਹਦੇ ਚ ਇਹਦੇ ਚ ਵਜ਼ੀਰ ਕੋਈ ਹੋਰ ਹੈ ਇਹਦੇ ਚ ਰਾਜਾ ਕੋਈ ਹੋਰ ਹੈ ਇਹ ਬਿਨਾ ਟੌਪ ਤੋਂ ਆਰਡਰ ਟੌਪ ਤੋਂ ਮੇਰਾ ਪਾਵ ਅਰਵਿੰਦ ਕੇਜਰੀਵਾਲ ਇਹ ਆਮ ਆਦਮੀ ਪਾਰਟੀ ਸਟਾਈਲ ਪੋਲਿਟਿਕਸ ਹੈ ਤੁਸੀਂ ਦੇਖਿਆ ਪਿੱਛੇ ਜਿਹੋ ਜਿਹੜਾ ਇਹਨਾਂ ਦਾ ਉਹ ਕੀ ਨਰੇਸ਼ ਯਾਦਵ ਸੀ ਜਿਹੜਾ ਬੇਅਦਬੀ ਦੇ ਮਸਲੇ 'ਚ ਜਿਹਨੂੰ ਸਜ਼ਾ ਹੋਈ ਐਮਐਲਏ ਦਿੱਲੀ ਦਾ ਥਿਸ ਇਜ਼ ਆਮ ਆਦਮੀ ਪਾਰਟੀ ਸਟਾਈਲ ਪੋਲਿਟਿਕਸ ਕੀ ਕੁਝ ਵੀ ਕਰੋ ਸੱਤਾ ਹਾਸਲ ਹੋਣੀ ਚਾਹੀਦੀ ਹੈ ਬੇਅਦਬੀਆਂ ਕੀਤੀਆਂ ਫੜਿਆ ਗਿਆ ਪਰਚਾ ਦਰਚ ਹੋਇਆ ਕੇਸ ਚੱਲਿਆ ਇਨਵੋਲਵਮੈਂਟ ਕਲੀਅਰ ਆ ਗਈ ਮੈਂ ਇਹ ਵੀ ਕਹਾਂ ਕਿ ਬਾਕੀ ਵੀ ਅਦਬੀਆਂ ਚ ਵੀ ਇਹੀ ਹੋਣਗੇ ਅੱਜ ਮੇਰੀ ਤੁਸੀਂ ਨੋਟ ਕਰ ਲਿਓ ਤੇ ਦੂਜੀ ਗੱਲ ਹੁਣ ਆ ਵੀ ਜਿਹੜਾ ਅਟੈਕ ਹੈ ਇਟ ਹੈਸ ਬੀਨ ਡਾਇਰੈਕਟਿਡ ਰਾਈਟ ਫਰਮ ਦ ਵੈਰੀ ਟੌਪ ਮੈਂ ਬੜੀ ਜ਼ਿੰਮੇਵਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬੁਲਾਰਾ ਹੋਣ ਦੇ ਨਾਤੇ ਬੜੀ ਜ਼ਿੰਮੇਵਾਰੀ ਨਾਲ ਇਹ ਗੱਲ ਕਹਿ ਰਿਹਾ ਕਿ ਅਰਵਿੰਦ ਕੇਜਰੀਵਾਲ ਦੇ ਆਰਡਰਾਂ ਤੇ ਤੇ ਭਗਵੰਤ ਮਾਨ ਦੇ ਆਰਡਰਾਂ ਤੇ ਹੋਇਆ ਹੈ ਇਹਦੀ ਇਨਵੈਸਟੀਗੇਸ਼ਨ ਸ਼ੁੱਡ ਗੋ ਟੂ ਏਨ ਇੰਡੀਪੈਂਡੈਂਟ ਏਜੰਸੀ ਪੰਜਾਬ ਪੁਲਿਸ ਦਾ ਆਪ ਇਨਵੋਲਡ ਹੈ ਹਾਊ ਕੈਨ ਪੰਜਾਬ ਪੁਲਿਸ ਇਨਵੈਸਟੀਗੇਟ ਇਟਸ ਓਨ ਇਨਵੋਲਵਮੈਂਟ ਟੈਲ ਮੀ ਅੱਜ ਕਿੰਨੇ ਦਿਨ ਹੋ ਗਏ ਇਸ ਇਸ ਇਨਸੀਡੈਂਟ ਨੂੰ ਹੋਇਆ ਇਹ 4 ਤਰੀਕ ਦਾ ਵਾਕਿਆ ਹੋਇਆ ਅੱਜ 9 ਤਰੀਕ ਹੋ ਗਈ 5 ਦਿਨ ਕੋਈ ਇਨਵੈਸਟੀਗੇਟਿੰਗ ਏਜੰਸੀ ਬਣਾਈ ਇਹਨਾਂ ਨੇ ਕੋਈ ਐਸਆਈਟੀ ਬਣਾਈ ਇਹਨਾਂ ਨੇ ਕਿੰਨੀ ਲਾਈਟਲੀ ਸਾਰਾ ਐਵੀਡੈਂਸ ਵਾਈਪ ਆਊਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੀਸੀਟੀਵੀ ਫੁਟੇजेस ਵਾਈਪ ਆਊਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਥ੍ਰੈਟਨ ਕੀਤਾ ਜਾ ਰਿਹਾ ਹੈ ਵਿਟਨੈਸਸ ਨੂੰ ਹਰ ਹੱਥ ਘੰਟਾ ਵਰਤ ਰਿਆ ਮੈਂ ਤੁਹਾਨੂੰ ਬੜੀ ਕਲੀਅਰਲੀ ਦੱਸਾਂ this investigation will go out of punjab ਸਾਨੂੰ ਚਾਹੇ ਗਵਰਨਰ ਨੂੰ ਅਪਰੋਚ ਕਰਨਾ ਪਵੇ ਚਾਹੇ ਸਾਨੂੰ ਹਾਈ ਕੋਰਟ ਜਾਣਾ ਪਵੇ ਚਾਹੇ ਸੁਪਰੀਮ ਕੋਰਟ ਜਾਣਾ ਪਵੇ ਇਹ ਇਨਵੈਸਟੀਗੇਸ਼ਨ ਵੀ ਡਿਮਾਂਡ ਐਨ ਇੰਡੀਪੈਂਡੈਂਟ ਇਨਵੈਸਟੀਗੇਸ਼ਨ ਸੀਬੀਆਈ ਕਰ ਲਵੇ ਐਨਆਈਏ ਕਰ ਲਵੇ ਕੋਈ ਕੋਰਟ ਮੋਨਿਟਰਡ ਇਨਕੁਆਇਰੀ ਹੋ ਜਵੇ